ਹਾਂਜੀ ਦੋਸਤੋ, ਤੇਰਾਂ ਫਰਵਰੀ ਨੂੰ ਕਿਸਾਨਾਂ ਨੇ ਦਿੱਲੀ ਵੱਲ ਨੂੰ ਕੂਚ ਕਰਨਾ ਸੀ, ਪਰ ਸਰਕਾਰ ਨੇ ਪੱਕੇ ਪ੍ਰਬੰਧ ਕਰ ਦਿੱਤੇ ਆ। ਸ਼ੰਭੂ ਬਾਰਡਰ ਦੇ ਉੱਤੇ ਮੋਟੇ-ਮੋਟੇ ਕਿੱਲ ਲਗਾ ਦਿੱਤੇ ਆ ਅਤੇ ਕੰਕਰੀਟ ਪਾ ਦਿੱਤਾ ਹੈ ਅਤੇ ਬੈਰੀਗੇਟ ਵੀ ਕੀਤਾ ਹੋਇਆ। ਐਮਐਸਪੀ ਦੇ ਬਿੱਲਾਂ ਨੂੰ ਲੈ ਕੇ ਪੰਜਾਬ ਦੇ ਕਿਸਾਨਾਂ ਨੇ ਦਿੱਲੀ ਵੱਲ ਨੂੰ ਕੂਚ ਕਰਨਾ ਸੀ, ਪਰ ਸ਼ੰਭੂ ਬਾਰਡਰ ਬਿਲਕੁਲ ਸੀਲ ਕਰ ਦਿੱਤਾ ਗਿਆ ਅਤੇ ਉਸ ਦੇ ਉੱਪਰ ਕੰਕਰੀਟ ਪਾ ਦਿੱਤੀ ਗਈ ਹੈ। ਪੰਜਾਬ ਦੇ ਕਿਸਾਨ ਵੀ ਸ਼ੰਭੂ ਬਾਰਡਰ ਤੇ ਵੱਡੇ ਵੱਡੇ ਟਰੈਕਟਰ ਤਿਆਰ ਕਰਕੇ ਲੈ ਕੇ ਜਾ ਰਹੇ ਨੇ ਅਤੇ ਹਾਈਡਰੇ ਵੀ ਨਾਲ ਲੈ ਕੇ ਜਾ ਰਹੇ ਨੇ, ਪਰ ਸਰਕਾਰ ਨੇ ਵੱਡੇ ਵੱਡੇ ਕਿੱਲ ਅਤੇ ਬੈਰੀਕੇਡ ਲਗਾਏ ਹੋਏ ਨੇ। ਪੰਜਾਬ ਦੇ ਕਿਸਾਨਾਂ ਨੇ ਪਹਿਲਾਂ ਵੀ ਦਿੱਲੀ ਵਾਲਾ ਮੋਰਚਾ ਫਤਿਹ ਕੀਤਾ ਹੈ ਅਤੇ ਹੁਣ ਵੀ ਇਹ ਕਹਿੰਦੇ ਆ, ਅਸੀਂ ਜਿਹੜੇ ਵੀ ਬੈਰੀਕੇਡ, ਜਿਹੜੇ ਵੀ ਕਿੱਲ ਲੱਗੇ ਨੇ, ਅਸੀਂ ਪੱਟ ਕੇ ਪਰੇ ਸੁੱਟ ਦੇਵਾਂਗੇ। ਐਮਐਸਪੀ ਦੇ ਬਿੱਲਾਂ ਦੀ ਖਾਤਰ ਪੰਜਾਬ ਕਿਸਾਨ ਜਥੇਬੰਦੀਆਂ ਦਿੱਲੀ ਵੱਲ ਨੂੰ ਕੂਚ ਕਰ ਰਹੀਆਂ ਨੇ। ਸਰਕਾਰ ਆਪਣਾ ਪੂਰਾ ਜ਼ੋਰ ਲਗਾ ਰਹੀ ਹੈ ਕਿ ਉਹ ਦਿੱਲੀ ਨਾ ਪਹੁੰਚਣ। ਉਹਨਾਂ ਨੇ ਸ਼ੰਭੂ ਬਾਰਡਰ ਬਿਲਕੁਲ ਸੀਲ ਕਰ ਦਿੱਤਾ ਹੋਇਆ ਹੈ। ਤੇ ਦੋਸਤੋ, ਜਿਵੇਂ ਹੀ ਸਾਨੂੰ ਕੋਈ ਹੋਰ ਅਪਡੇਟ ਮਿਲੇਗੀ, ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਬਣੇ ਰਹੋ ਸਾਡੇ ਚੈਨਲ ਦੇ ਨਾਲ।